ਸਤਿਨਾਮ ਸ੍ਰੀ ਵਾਹਿਗੁਰੂ ਜੀ। ਸ੍ਰੀ ਰਾਗ ਮਹੱਲਾ ਤੀਜਾ। ਜਿਨੀ ਏਕ ਮਨ ਨਾਮ ਧਿਆਇਆ ਗੁਰਮਤਿ ਵਿਚਾਰ, ਤਿਨ ਕੇ ਮੁਖ ਸਦ ਉਜਲੇ ਤਿਤ ਸੱਚੇ ਦਰਬਾਰ। ਹੋਏ ਅੰਮ੍ਰਿਤ ਪੀਵਹਿ ਸਦਾ ਸਦਾ ਸੱਚੇ ਨਾਮ ਪਿਆਰ। ਭਾਈ ਰੇ ਗੁਰਮੁਖ ਸਦਾ ਪਤ ਹੋਏ, ਹਰ ਹਰ ਸਦਾ ਧਿਆਈਐ ਮਲ ਹਉਮੈ ਕੱਢੈ ਧੋਏ। ਰਹਾਉ। ਮਨਮੁਖ ਨਾਮ ਨਾ ਜਾਣਨੀ ਵਿਣ ਨਾਮੈ ਪਤ ਜਾਏ, ਸਬਦੇ ਸਾਧ ਨ ਆਇਓ ਲਾਗੇ ਦੂਜੇ ਭਾਏ। ਵਿਸ਼ਟਾ ਕੈ ਕੀੜੇ ਪਵਹਿ ਵਿੱਚ ਵਿਸ਼ਟਾ ਸੇ ਵਿਸ਼ਟਾ ਮਾਹਿ ਸਮਾਏ, ਤਿਨ ਕਾ ਜਨਮ ਸਫਲ ਹੈ ਜੋ ਚਲਹਿ ਸਤਿਗੁਰ ਪਾਏ। ਕੁਲ ਉਧਾਰਹਿ ਆਪਣਾ ਧੰਨ ਜਿਣੇ ਦੀ ਮਾਏ, ਹਰ ਹਰ ਨਾਮ ਧਿਆਈਐ ਜਿਸਨੂੰ ਕਿਰਪਾ ਕਰੇ ਰਜਾਏ। ਜਿਨੀ ਗੁਰਮੁਖ ਨਾਮ ਧਿਆਇਆ ਵਿਚਹੁ ਆਪ ਗਵਾਏ। ਹੋਏ ਅੰਦਰਹੁ ਬਾਹਰੋਂ ਨਿਰਮਲੇ ਸੱਚੇ ਸੱਚ ਸਮਾਏ। ਨਾਨਕ ਆਏ ਸੇ ਪ੍ਰਵਾਣ ਹੈ ਜਿਨ ਗੁਰਮਤਿ ਹਰ ਧਿਆਏ। ਸ੍ਰੀ ਰਾਗ ਮਹੱਲਾ ਤੀਜਾ। ਜਿਨੀ ਏਕ ਮਨ ਨਾਮ ਧਿਆਇਆ ਗੁਰਮਤਿ ਵਿਚਾਰ, ਤਿਨ ਕੇ ਮੁਖ ਸਦ ਉਜਲੇ ਤਿਤ ਸੱਚੇ ਦਰਬਾਰ। ਹੋਏ ਅੰਮ੍ਰਿਤ ਪੀਵਹਿ ਸਦਾ ਸਦਾ ਸੱਚੇ ਨਾਮ ਪਿਆਰ। ਭਾਈ ਰੇ ਗੁਰਮੁਖ ਸਦਾ ਪਤ ਹੋਏ, ਹਰ ਹਰ ਸਦਾ ਧਿਆਈਐ ਮਲ ਹਉਮੈ ਕੱਢੈ ਧੋਏ। ਰਹਾਉ। ਮਨਮੁਖ ਨਾਮ ਨਾ ਜਾਣਨੀ ਵਿਣ ਨਾਮੈ ਪਤ ਜਾਏ, ਸਬਦੇ ਸਾਧ ਨ ਆਇਓ ਲਾਗੇ ਦੂਜੇ ਭਾਏ। ਵਿਸ਼ਟਾ ਕੈ ਕੀੜੇ ਪਵਹਿ ਵਿੱਚ ਵਿਸ਼ਟਾ ਸੇ ਵਿਸ਼ਟਾ ਮਾਹਿ ਸਮਾਏ, ਤਿਨ ਕਾ ਜਨਮ ਸਫਲ ਹੈ ਜੋ ਚਲਹਿ ਸਤਿਗੁਰ ਪਾਏ। ਕੁਲ ਉਧਾਰਹਿ ਆਪਣਾ ਧੰਨ ਜਿਣੇ ਦੀ ਮਾਏ, ਹਰ ਹਰ ਨਾਮ ਧਿਆਈਐ ਜਿਸਨੂੰ ਕਿਰਪਾ ਕਰੇ ਰਜਾਏ। ਜਿਨੀ ਗੁਰਮੁਖ ਨਾਮ ਧਿਆਇਆ ਵਿਚਹੁ ਆਪ ਗਵਾਏ। ਹੋਏ ਅੰਦਰਹੁ ਬਾਹਰੋਂ ਨਿਰਮਲੇ ਸੱਚੇ ਸੱਚ ਸਮਾਏ। ਨਾਨਕ ਆਏ ਸੇ ਪ੍ਰਵਾਣ ਹੈ ਜਿਨ ਗੁਰਮਤਿ ਹਰ ਧਿਆਏ। ਸ੍ਰੀ ਰਾਗ ਮਹੱਲਾ ਤੀਜਾ। ਜਿਨੀ ਏਕ ਮਨ ਨਾਮ ਧਿਆਇਆ ਗੁਰਮਤਿ ਵਿਚਾਰ, ਤਿਨ ਕੇ ਮੁਖ ਸਦ ਉਜਲੇ ਤਿਤ ਸੱਚੇ ਦਰਬਾਰ। ਹੋਏ ਅੰਮ੍ਰਿਤ ਪੀਵਹਿ ਸਦਾ ਸਦਾ ਸੱਚੇ ਨਾਮ ਪਿਆਰ। ਭਾਈ ਰੇ ਗੁਰਮੁਖ ਸਦਾ ਪਤ ਹੋਏ, ਹਰ ਹਰ ਸਦਾ ਧਿਆਈਐ ਮਲ ਹਉਮੈ ਕੱਢੈ ਧੋਏ। ਰਹਾਉ। ਮਨਮੁਖ ਨਾਮ ਨਾ ਜਾਣਨੀ ਵਿਣ ਨਾਮੈ ਪਤ ਜਾਏ, ਸਬਦੇ ਸਾਧ ਨ ਆਇਓ ਲਾਗੇ ਦੂਜੇ ਭਾਏ। ਵਿਸ਼ਟਾ ਕੈ ਕੀੜੇ ਪਵਹਿ ਵਿੱਚ ਵਿਸ਼ਟਾ ਸੇ ਵਿਸ਼ਟਾ ਮਾਹਿ ਸਮਾਏ, ਤਿਨ ਕਾ ਜਨਮ ਸਫਲ ਹੈ ਜੋ ਚਲਹਿ ਸਤਿਗੁਰ ਪਾਏ। ਕੁਲ ਉਧਾਰਹਿ ਆਪਣਾ ਧੰਨ ਜਿਣੇ ਦੀ ਮਾਏ, ਹਰ ਹਰ ਨਾਮ ਧਿਆਈਐ ਜਿਸਨੂੰ ਕਿਰਪਾ ਕਰੇ ਰਜਾਏ। ਜਿਨੀ ਗੁਰਮੁਖ ਨਾਮ ਧਿਆਇਆ ਵਿਚਹੁ ਆਪ ਗਵਾਏ। ਹੋਏ ਅੰਦਰਹੁ ਬਾਹਰੋਂ ਨਿਰਮਲੇ ਸੱਚੇ ਸੱਚ ਸਮਾਏ। ਨਾਨਕ ਆਏ ਸੇ ਪ੍ਰਵਾਣ ਹੈ ਜਿਨ ਗੁਰਮਤਿ ਹਰ ਧਿਆਏ। ਸ੍ਰੀ ਰਾਗ ਮਹੱਲਾ ਤੀਜਾ। ਜਿਨੀ ਏਕ ਮਨ ਨਾਮ ਧਿਆਇਆ ਗੁਰਮਤਿ ਵਿਚਾਰ, ਤਿਨ ਕੇ ਮੁਖ ਸਦ ਉਜਲੇ ਤਿਤ ਸੱਚੇ ਦਰਬਾਰ।
ਹੋਏ ਅੰਮ੍ਰਿਤ ਪੀਵਹਿ ਸਦਾ ਸਦਾ ਸੱਚੇ ਨਾਮ ਪਿਆਰ। ਭਾਈ ਰੇ ਗੁਰਮੁਖ ਸਦਾ ਪਤ ਹੋਏ, ਹਰ ਹਰ ਸਦਾ ਧਿਆਈਐ, ਮਲ ਹਉਮੈ ਕੱਢੈ ਧੋਏ। ਰਹਾਉ। ਮਨਮੁਖ ਨਾਮ ਨਾ ਜਾਣਨੀ, ਵਿਣ ਨਾਮੈ ਪਤ ਜਾਏ। ਸਬਦੇ ਸਾਧ ਨ ਆਇਓ, ਲਾਗੇ ਦੂਜੇ ਭਾਏ। ਵਿਸ਼ਟਾ ਕੈ ਕੀੜੇ ਪਵਹਿ, ਵਿੱਚ ਵਿਸ਼ਟਾ ਸੇ ਵਿਸ਼ਟਾ ਮਾਹਿ ਸਮਾਏ। ਤਿਨ ਕਾ ਜਨਮ ਸਫਲ ਹੈ, ਜੋ ਚਲਹਿ ਸਤਿਗੁਰ ਪਾਏ। ਕੁਲ ਉਧਾਰਹਿ ਆਪਣਾ ਤਨ ਜਿਣੇ ਦੀ ਮਾਏ। ਹਰ ਹਰ ਨਾਮ ਧਿਆਈਐ, ਜਿਸਨੂੰ ਕਿਰਪਾ ਕਰੇ ਰਜਾਏ। ਜਿਨੀ ਗੁਰਮੁਖ ਨਾਮ ਧਿਆਇਆ, ਵਿਚਹੁ ਆਪ ਗਵਾਏ। ਹੋਏ ਅੰਦਰਹੁ ਬਾਹਰਹੁ ਨਿਰਮਲੇ, ਸੱਚੇ ਸੱਚ ਸਮਾਏ। ਨਾਨਕ ਆਏ ਸੇ ਪ੍ਰਵਾਣ ਹੈ, ਜਿਨ ਗੁਰਮਤਿ ਹਰ ਧਿਆਏ। ਸ੍ਰੀ ਰਾਗ ਮਹੱਲਾ ਤੀਜਾ। ਜਿਨੀ ਏਕ ਮਨ ਨਾਮ ਧਿਆਇਆ, ਗੁਰਮਤਿ ਵਿਚਾਰ। ਤਿਨ ਕੇ ਮੁਖ ਸਦ ਉਜਲੇ, ਤਿਤ ਸੱਚੇ ਦਰਬਾਰ। ਹੋਏ ਅੰਮ੍ਰਿਤ ਪੀਵਹਿ ਸਦਾ ਸਦਾ ਸੱਚੇ ਨਾਮ ਪਿਆਰ। ਭਾਈ ਰੇ ਗੁਰਮੁਖ ਸਦਾ ਪਤ ਹੋਏ, ਹਰ ਹਰ ਸਦਾ ਧਿਆਈਐ, ਮਲ ਹਉਮੈ ਕੱਢੈ ਧੋਏ। ਰਹਾਉ। ਮਨਮੁਖ ਨਾਮ ਨਾ ਜਾਣਨੀ, ਵਿਣ ਨਾਮੈ ਪਤ ਜਾਏ। ਸਬਦੇ ਸਾਧ ਨ ਆਇਓ, ਲਾਗੇ ਦੂਜੇ ਭਾਏ। ਵਿਸ਼ਟਾ ਕੈ ਕੀੜੇ ਪਵਹਿ, ਵਿੱਚ ਵਿਸ਼ਟਾ ਸੇ ਵਿਸ਼ਟਾ ਮਾਹਿ ਸਮਾਏ। ਤਿਨ ਕਾ ਜਨਮ ਸਫਲ ਹੈ, ਜੋ ਚਲਹਿ ਸਤਿਗੁਰ ਪਾਏ। ਕੁਲ ਉਧਾਰਹਿ ਆਪਣਾ ਤਨ ਜਿਣੇ ਦੀ ਮਾਏ। ਹਰ ਹਰ ਨਾਮ ਧਿਆਈਐ, ਜਿਸਨੂੰ ਕਿਰਪਾ ਕਰੇ ਰਜਾਏ। ਜਿਨੀ ਗੁਰਮੁਖ ਨਾਮ ਧਿਆਇਆ, ਵਿਚਹੁ ਆਪ ਗਵਾਏ। ਹੋਏ ਅੰਦਰਹੁ ਬਾਹਰਹੁ ਨਿਰਮਲੇ, ਸੱਚੇ ਸੱਚ ਸਮਾਏ। ਨਾਨਕ ਆਏ ਸੇ ਪ੍ਰਵਾਣ ਹੈ, ਜਿਨ ਗੁਰਮਤਿ ਹਰ ਧਿਆਏ। ਸ੍ਰੀ ਰਾਗ ਮਹੱਲਾ ਤੀਜਾ। ਜਿਨੀ ਏਕ ਮਨ ਨਾਮ ਧਿਆਇਆ, ਗੁਰਮਤਿ ਵਿਚਾਰ। ਤਿਨ ਕੇ ਮੁਖ ਸਦ ਉਜਲੇ, ਤਿਤ ਸੱਚੇ ਦਰਬਾਰ। ਹੋਏ ਅੰਮ੍ਰਿਤ ਪੀਵਹਿ ਸਦਾ ਸਦਾ ਸੱਚੇ ਨਾਮ ਪਿਆਰ। ਭਾਈ ਰੇ ਗੁਰਮੁਖ ਸਦਾ ਪਤ ਹੋਏ, ਹਰ ਹਰ ਸਦਾ ਧਿਆਈਐ, ਮਲ ਹਉਮੈ ਕੱਢੈ ਧੋਏ। ਰਹਾਉ। ਮਨਮੁਖ ਨਾਮ ਨਾ ਜਾਣਨੀ, ਵਿਣ ਨਾਮੈ ਪਤ ਜਾਏ। ਸਬਦੇ ਸਾਧ ਨ ਆਇਓ, ਲਾਗੇ ਦੂਜੇ ਭਾਏ। ਵਿਸ਼ਟਾ ਕੈ ਕੀੜੇ ਪਵਹਿ, ਵਿੱਚ ਵਿਸ਼ਟਾ ਸੇ ਵਿਸ਼ਟਾ ਮਾਹਿ ਸਮਾਏ। ਤਿਨ ਕਾ ਜਨਮ ਸਫਲ ਹੈ, ਜੋ ਚਲਹਿ ਸਤਿਗੁਰ ਪਾਏ। ਕੁਲ ਉਧਾਰਹਿ ਆਪਣਾ ਤਨ ਜਿਣੇ ਦੀ ਮਾਏ। ਹਰ ਹਰ ਨਾਮ ਧਿਆਈਐ, ਜਿਸਨੂੰ ਕਿਰਪਾ ਕਰੇ ਰਜਾਏ। ਜਿਨੀ ਗੁਰਮੁਖ ਨਾਮ ਧਿਆਇਆ, ਵਿਚਹੁ ਆਪ ਗਵਾਏ। ਹੋਏ ਅੰਦਰਹੁ ਬਾਹਰਹੁ ਨਿਰਮਲੇ, ਸੱਚੇ ਸੱਚ ਸਮਾਏ। ਨਾਨਕ ਆਏ ਸੇ ਪ੍ਰਵਾਣ ਹੈ, ਜਿਨ ਗੁਰਮਤਿ ਹਰ ਧਿਆਏ। ਸ੍ਰੀ ਰਾਗ ਮਹੱਲਾ ਤੀਜਾ। ਜਿਨੀ ਏਕ ਮਨ ਨਾਮ ਧਿਆਇਆ, ਗੁਰਮਤਿ ਵਿਚਾਰ। ਤਿਨ ਕੇ ਮੁਖ ਸਦ ਉਜਲੇ, ਤਿਤ ਸੱਚੇ ਦਰਬਾਰ। ਹੋਏ ਅੰਮ੍ਰਿਤ ਪੀਵਹਿ ਸਦਾ ਸਦਾ ਸੱਚੇ ਨਾਮ ਪਿਆਰ। ਭਾਈ ਰੇ ਗੁਰਮੁਖ ਸਦਾ ਪਤ ਹੋਏ, ਹਰ ਹਰ ਸਦਾ ਧਿਆਈਐ, ਮਲ ਹਉਮੈ ਕੱਢੈ ਧੋਏ। ਰਹਾਉ। ਮਨਮੁਖ ਨਾਮ ਨਾ ਜਾਣਨੀ, ਵਿਣ ਨਾਮੈ ਪਤ ਜਾਏ। ਸਬਦੇ ਸਾਧ ਨ ਆਇਓ, ਲਾਗੇ ਦੂਜੇ ਭਾਏ। ਵਿਸ਼ਟਾ ਕੈ ਕੀੜੇ ਪਵਹਿ, ਵਿੱਚ ਵਿਸ਼ਟਾ ਸੇ ਵਿਸ਼ਟਾ ਮਾਹਿ ਸਮਾਏ। ਤਿਨ ਕਾ ਜਨਮ ਸਫਲ ਹੈ, ਜੋ ਚਲਹਿ ਸਤਿਗੁਰ ਪਾਏ।
ਕੁਲ ਉਧਾਰਹਿ ਆਪਣਾ ਤਨ ਜਿਣੇ ਦੀ ਮਾਏ, ਹਰ ਹਰ ਨਾਮ ਧਿਆਈਐ ਜਿਸਨੂੰ ਕਿਰਪਾ ਕਰੇ ਰਜਾਏ। ਜਿਨੀ ਗੁਰਮੁਖ ਨਾਮ ਧਿਆਇਆ ਵਿਚਹੁ ਆਪ ਗਵਾਏ। ਹੋਏ ਅੰਦਰਹੁ ਬਾਹਰਹੁ ਨਿਰਮਲੇ ਸੱਚੇ ਸੱਚ ਸਮਾਏ। ਨਾਨਕ ਆਏ ਸੇ ਪ੍ਰਵਾਣ ਹੈ ਜਿਨ ਗੁਰਮਤਿ ਹਰ ਧਿਆਏ। ਸ੍ਰੀ ਰਾਗ ਮਹੱਲਾ ਤੀਜਾ। ਜਿਨੀ ਏਕ ਮਨ ਨਾਮ ਧਿਆਇਆ ਗੁਰਮਤਿ ਵਿਚਾਰ, ਤਿਨ ਕੇ ਮੁਖ ਸਦ ਉਜਲੇ ਤਿਤ ਸੱਚੇ ਦਰਬਾਰ। ਹੋਏ ਅੰਮ੍ਰਿਤ ਪੀਵਹਿ ਸਦਾ ਸਦਾ ਸੱਚੇ ਨਾਮ ਪਿਆਰ। ਭਾਈ ਰੇ ਗੁਰਮੁਖ ਸਦਾ ਪਤ ਹੋਏ, ਹਰ ਹਰ ਸਦਾ ਧਿਆਈਐ ਮਲ ਹਉਮੈ ਕੱਢੈ ਧੋਏ। ਰਹਾਉ। ਮਨਮੁਖ ਨਾਮ ਨਾ ਜਾਣਨੀ ਵਿਣ ਨਾਮੈ ਪਤ ਜਾਏ। ਸਬਦੇ ਸਾਧ ਨ ਆਇਓ ਲਾਗੇ ਦੂਜੇ ਭਾਏ। ਵਿਸ਼ਟਾ ਕੈ ਕੀੜੇ ਪਵਹਿ ਵਿੱਚ ਵਿਸ਼ਟਾ ਸੇ ਵਿਸ਼ਟਾ ਮਾਹਿ ਸਮਾਏ। ਤਿਨ ਕਾ ਜਨਮ ਸਫਲ ਹੈ ਜੋ ਚਲਹਿ ਸਤਿਗੁਰ ਪਾਏ। ਕੁਲ ਉਧਾਰਹਿ ਆਪਣਾ ਤਨ ਜਿਣੇ ਦੀ ਮਾਏ, ਹਰ ਹਰ ਨਾਮ ਧਿਆਈਐ ਜਿਸਨੂੰ ਕਿਰਪਾ ਕਰੇ ਰਜਾਏ। ਜਿਨੀ ਗੁਰਮੁਖ ਨਾਮ ਧਿਆਇਆ ਵਿਚਹੁ ਆਪ ਗਵਾਏ। ਹੋਏ ਅੰਦਰਹੁ ਬਾਹਰਹੁ ਨਿਰਮਲੇ ਸੱਚੇ ਸੱਚ ਸਮਾਏ। ਨਾਨਕ ਆਏ ਸੇ ਪ੍ਰਵਾਣ ਹੈ ਜਿਨ ਗੁਰਮਤਿ ਹਰ ਧਿਆਏ। ਸ੍ਰੀ ਰਾਗ ਮਹੱਲਾ ਤੀਜਾ। ਜਿਨੀ ਏਕ ਮਨ ਨਾਮ ਧਿਆਇਆ ਗੁਰਮਤਿ ਵਿਚਾਰ, ਤਿਨ ਕੇ ਮੁਖ ਸਦ ਉਜਲੇ ਤਿਤ ਸੱਚੇ ਦਰਬਾਰ। ਹੋਏ ਅੰਮ੍ਰਿਤ ਪੀਵਹਿ ਸਦਾ ਸਦਾ ਸੱਚੇ ਨਾਮ ਪਿਆਰ। ਭਾਈ ਰੇ ਗੁਰਮੁਖ ਸਦਾ ਪਤ ਹੋਏ, ਹਰ ਹਰ ਸਦਾ ਧਿਆਈਐ ਮਲ ਹਉਮੈ ਕੱਢੈ ਧੋਏ। ਰਹਾਉ। ਮਨਮੁਖ ਨਾਮ ਨਾ ਜਾਣਨੀ ਵਿਣ ਨਾਮੈ ਪਤ ਜਾਏ। ਸਬਦੇ ਸਾਧ ਨ ਆਇਓ ਲਾਗੇ ਦੂਜੇ ਭਾਏ। ਵਿਸ਼ਟਾ ਕੈ ਕੀੜੇ ਪਵਹਿ ਵਿੱਚ ਵਿਸ਼ਟਾ ਸੇ ਵਿਸ਼ਟਾ ਮਾਹਿ ਸਮਾਏ। ਤਿਨ ਕਾ ਜਨਮ ਸਫਲ ਹੈ ਜੋ ਚਲਹਿ ਸਤਿਗੁਰ ਪਾਏ। ਕੁਲ ਉਧਾਰਹਿ ਆਪਣਾ ਤਨ ਜਿਣੇ ਦੀ ਮਾਏ, ਹਰ ਹਰ ਨਾਮ ਧਿਆਈਐ ਜਿਸਨੂੰ ਕਿਰਪਾ ਕਰੇ ਰਜਾਏ। ਜਿਨੀ ਗੁਰਮੁਖ ਨਾਮ ਧਿਆਇਆ ਵਿਚਹੁ ਆਪ ਗਵਾਏ। ਹੋਏ ਅੰਦਰਹੁ ਬਾਹਰਹੁ ਨਿਰਮਲੇ ਸੱਚੇ ਸੱਚ ਸਮਾਏ। ਨਾਨਕ ਆਏ ਸੇ ਪ੍ਰਵਾਣ ਹੈ ਜਿਨ ਗੁਰਮਤਿ ਹਰ ਧਿਆਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।